ਮੈਂ ਦੇਖਦਾ ਜਿਹਨਾਂ ਕੋਲ ਛੋਟੇ ਬੱਚੇ ਨੇ, ਹੈ ਨਾ, ਬੱਚਾ ਥੋੜ੍ਹੀ ਜਿਹੀ ਵੀ ਜਿੱਦ ਕਰਦਾ ਨਾ, ਫੋਨ ਦੇ ਦਿੰਦੇ ਉਹਨੂੰ।
ਸਾਨੂੰ ਇਹ ਪਤਾ ਆ ਕਿ ਵੀ ਇਹ ਜਿਹੜੀ ਗੈਜਟ ਆ, ਮੋਬਾਇਲ ਆ, ਅਸੀਂ ਇਹਨੂੰ ਬੰਦ ਨਹੀਂ ਕਰਾ ਸਕਦੇ, ਖਤਮ ਨਹੀਂ ਕਰ ਸਕਦੇ ਬੱਚੇ ਦੀ ਜ਼ਿੰਦਗੀ 'ਚੋਂ। ਜੇ ਅਸੀਂ ਮੋਬਾਇਲ ਨੂੰ ਇੱਕ ਨਸ਼ਾ ਸਮਝ ਲਈਏ ਕਿ ਇੱਕ ਨਸ਼ਾ ਇਹ, ਜੇ ਇਹਨੂੰ ਮੈਂ ਦੇਤਾ ਤੇ ਇਹਦੀ ਜ਼ਿੰਦਗੀ ਬਰਬਾਦ।
ਹੂੰ ਹੂੰ ਮੈਂ ਨਾ ਜਦੋਂ ਸਮਾਜ 'ਚ ਵਿਚਰਦੇ ਅਕਸਰ ਦੇਖਦਾ ਆਪਣੇ ਆਲੇ ਦੁਆਲੇ ਦੇ ਵਿੱਚ ਵੀ, ਮੈਂ ਟਰੈਵਲ ਕਰਦਾ ਬੱਸ 'ਚ ਬਹੁਤ ਥਾਂ ਦੇ ਵਿੱਚ, ਤਾਂ ਮੈਂ ਦੇਖਦਾ ਕਿ ਮੇਰੇ ਨਾਲ ਵੀ ਜਦੋਂ ਸਵਾਰੀਆਂ ਬੈਠੀਆਂ ਹੋਣਗੀਆਂ ਸੀਟ 'ਤੇ, ਛੋਟੇ ਬੱਚੇ ਹੁੰਦੇ ਜਿਨ੍ਹਾਂ ਦੇ ਕੋਲ, ਜਾਂ ਮੇਰੇ ਭੈਣ ਭਰਾਵਾਂ ਰਿਸ਼ਤੇਦਾਰੀ 'ਚ ਮੇਰੇ ਕੋਲ, ਮੈਂ ਦੇਖਦਾ ਜਿਹਨਾਂ ਕੋਲ ਛੋਟੇ ਬੱਚੇ ਨੇ, ਹੈ ਨਾ, ਬੱਚਾ ਥੋੜ੍ਹੀ ਜਿਹੀ ਵੀ ਜਿੱਦ ਕਰਦਾ ਨਾ, ਫੋਨ ਦੇ ਦਿੰਦੇ ਉਹਨੂੰ। ਮੇਰਾ ਇੱਕ ਭਣੇਵਾਂ ਆ, ਉਹ 5 ਸਾਲ ਦਾ ਹੋ ਗਿਆ, ਉਹਦੀ ਹੈਬਿਟ ਇੱਦਾਂ ਦੀ ਬਣ ਚੁੱਕੀ ਆ ਕਿ ਉਹ ਜਦ ਤੱਕ ਉਹਨੂੰ ਫੋਨ ਨਾ ਲਾ ਕੇ ਦੇਈਏ, ਰੋਟੀ ਨਹੀਂ ਖਾਂਦਾ। ਅਤੇ ਮੈਂ ਸੋਚਦਾ ਇਹਨਾਂ ਬੱਚਿਆਂ ਨੂੰ ਆਪਾਂ ਸਾਹਿਬਜ਼ਾਦਿਆਂ ਨੇ ਕਿੱਦਾਂ ਕੰਪੇਅਰ ਕਰ ਸਕਦੇ ਹਾਂ, ਇਹਨਾਂ ਬੱਚਿਆਂ ਦਾ ਕੀ ਫਿਊਚਰ ਦੇਖਦੇ ਹਾਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ?
ਤੁਹਾਡਾ ਸਵਾਲ ਬਹੁਤ ਵਧੀਆ ਸਵਾਲ ਆ ਜੀ ਇਹ, ਕਿਉਂਕਿ ਅੱਜ ਸਮੇਂ ਦੀ ਮੰਗ ਵੀ ਆ ਤੇ ਤੁਸੀਂ ਵੀ ਦੇਖਦੇ ਹੋ ਤੇ ਅਸੀਂ ਵੀ ਇਹੀ ਦੇਖਦੇ ਹਾਂ।
ਜੀ।
ਤੇ ਮੈਂ ਤੇ ਖੁਦ ਦੋ ਬੱਚਿਆਂ ਨੂੰ ਪਾਲ ਰਹੀ ਹਾਂ, ਤੇ ਜਦ ਮੇਰਾ ਵੱਡਾ ਬੇਟਾ 3 ਸਾਲ ਦਾ ਹੋਇਆ, ਤੀਜੀ ਕਲਾਸ 'ਚ ਪੜ੍ਹਨ ਲੱਗਾ, ਤਾਂ ਉਸ ਟਾਈਮ ਫੋਨ ਬਹੁਤ ਜ਼ਿਆਦਾ ਸੀ, ਘਰ ਦੇ ਵਿੱਚ 5-6 ਫੋਨ ਹੋ ਗਏ ਸੀਗੇ ਤੇ ਕਿਸੇ ਦਾ ਵੀ ਫੋਨ ਉਹ ਚੱਕ ਲੈਂਦਾ ਸੀ।
ਹੂੰ ਜੀ।
ਜਦ ਵੀ ਉਹਨੂੰ ਮਿਲ ਜਾਂਦਾ ਸੀ ਤਾਂ ਫੋਨ ਚੱਕ ਲੈਂਦਾ ਸੀ। ਤੇ ਮੈਨੂੰ ਬੜਾ ਫਿਕਰ ਹੋ ਗਿਆ ਕਿ ਵੀ ਇਸ ਚੀਜ਼ ਨੂੰ ਕਿਵੇਂ ਮਤਲਬ ਕੰਟਰੋਲ ਕੀਤਾ ਜਾਵੇ, ਫੋਨ ਕਿਵੇਂ। ਤੇ ਉਹ ਅੱਜ ਤੱਕ ਇਹ ਨਹੀਂ ਕਿ ਮੈਂ ਉਦੋਂ ਤੋਂ ਲੈ ਕੇ ਉਹ ਅੱਜ 9ਵੀਂ ਕਲਾਸ 'ਚ ਪੜ੍ਹਦਾ ਆ ਤੇ ਅੱਜ ਤੱਕ ਉਹ ਚੀਜ਼ ਖਤਮ ਹੋ ਗਈ ਆ, ਪਰ ਉਹਦੇ 'ਤੇ ਰੈਗੂਲਰ ਕਿਵੇਂ ਕੰਮ ਕਰਨਾ, ਇਹ ਆਪਾਂ ਥੋੜ੍ਹੀ ਜਿਹੀ ਦਰਸ਼ਕਾਂ ਦੇ ਨਾਲ ਸਾਂਝੀ ਕਰ ਲੈਂਦੇ ਹਾਂ ਕਿ ਜਿਵੇਂ ਮੈਂ ਆਪਣੇ ਐਕਸਪੀਰੀਅੰਸ ਦੇ ਵਿੱਚ ਕੰਮ ਕੀਤਾ, then ਇਹਦੀ ਮੈਂ ਅੱਜ ਕੱਲ੍ਹ ਸਪੈਸ਼ਲ ਮੇਰਾ ਇਹਦਾ 9S ਫਾਰਮੂਲੇ ਦੇ ਨਾਲ ਮੇਰਾ ਇਹਦਾ ਇੱਕ ਬੜਾ ਵਧੀਆ ਕੋਰਸ ਵੀ, ਮੋਬਾਇਲ ਗੈਜਟ ਤੋਂ ਕਿਸ ਤਰੀਕੇ ਨਾਲ ਬੱਚੇ ਨੂੰ ਛੁਟਕਾਰਾ ਦਵਾਈਏ, ਇਸ ਤਰ੍ਹਾਂ ਦਾ ਮੇਰਾ ਇੱਕ ਕੋਰਸ ਵੀ ਬਣਿਆ ਹੋਇਆ ਵਾ, ਉਹ ਵੀ ਸੰਗਤ ਦੇ ਨਾਲ ਜਦੋਂ ਵੀ ਕਿਤੇ ਹੋਊਗਾ ਤੇ ਉਹ ਸਾਂਝਾ ਕਰ ਲਵਾਂਗੇ।
ਹੂੰ ਜੀ, ਬਿਲਕੁਲ ਜੀ।
ਤਾਂ ਦੋ ਕੁ ਟ੍ਰਿਕਸ ਜਿਹੜੀਆਂ ਮੈਂ ਦੇ ਸਕਦੀ ਹਾਂ, ਜਿਹੜੀਆਂ ਮੇਰੀਆਂ ਖੁਦ ਦੀਆਂ ਅਜ਼ਮਾਈਆਂ ਵੀ ਨੇ, ਬੱਚਿਆਂ ਦੇ ਵਿੱਚ ਵੀ ਨੇ।
ਹੂੰ
ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਆ ਕਿ ਵੀ ਇਹ ਜਿਹੜੀ ਗੈਜਟ ਆ, ਮੋਬਾਇਲ ਆ, ਅਸੀਂ ਇਹਨੂੰ ਬੰਦ ਨਹੀਂ ਕਰਾ ਸਕਦੇ, ਖਤਮ ਨਹੀਂ ਕਰ ਸਕਦੇ ਬੱਚੇ ਦੀ ਜ਼ਿੰਦਗੀ 'ਚੋਂ, ਕਿਉਂਕਿ ਬੱਚਾ ਇਹਦੇ ਵਿੱਚ ਪੈਦਾ ਹੋਇਆ।
ਹੂੰ
ਜਿੱਥੋਂ ਅਸੀਂ ਲਾਅ ਆਫ ਅਟਰੈਕਸ਼ਨ ਦੀ ਗੱਲ ਕਰਦੇ ਹਾਂ, ਜਦ ਬੱਚਾ ਪੈਦਾ ਹੋਣ ਵਾਲਾ ਉਦੋਂ ਵੀ ਮਾਂ ਫੋਨ ਦੇਖ ਰਹੀ ਆ, ਤਾਂ ਉਹਦੇ ਜੀਨ 'ਚ ਆ ਗਈ ਉਹ ਚੀਜ਼ ਬੱਚੇ ਦੇ।
ਹੂੰ ਹੂੰ
ਤਾਂ ਅਸੀਂ ਉਸ ਨੂੰ ਖਤਮ ਨਹੀਂ ਕਰ ਸਕਦੇ। ਹਾਂ, ਇਸ ਨੂੰ ਕੰਟਰੋਲ ਕੀਤਾ ਜਾ ਸਕਦਾ, ਇਸ ਨੂੰ ਘਟਾਇਆ ਜਾ ਸਕਦਾ, ਇਹਨੂੰ ਮੈਨੇਜ ਕੀਤਾ ਜਾ ਸਕਦਾ। ਹੁਣ ਮੈਨੇਜ ਕਰਨ ਦਾ ਤਰੀਕਾ ਕੀ ਆ? ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਦਿਮਾਗ 'ਚ ਇਹ ਗੱਲ ਹੋਣੀ ਚਾਹੀਦੀ ਆ ਕਿ ਜਿਹੜਾ ਬੱਚਾ ਆ ਨਾ,
ਜੀ ਜੀ।
ਜਿੰਨਾ ਜਿਵੇਂ ਤੁਸੀਂ ਦੱਸਿਆ ਵੀ ਬੱਚੀ ਖਾਣਾ ਨਹੀਂ ਖਾਂਦੀ, ਵੀ ਬੱਚੇ ਖਾਣਾ ਨਹੀਂ ਖਾਂਦੇ, ਔਰ ਮੈਜੋਰਟੀ ਆਫ ਦਾ ਮਾਪਿਆਂ ਦਾ ਇਹੀ ਸਿਸਟਮ ਆ ਕਿ ਜੇ ਬੱਚਾ ਖਾਣਾ ਨਹੀਂ ਖਾਂਦਾ ਤਾਂ ਉਹਦੇ ਮੂਹਰੇ ਫੋਨ ਰੱਖ ਕੇ ਉਹਨੂੰ ਖਾਣਾ ਖਵਾਉਂਦੇ ਨੇ।
ਹੂੰ ਹੂੰ
ਠੀਕ ਹੈ, ਤਾਂ ਇਹਦੇ ਵਾਸਤੇ ਕਿ ਬੱਚਾ ਇੱਕ ਦਿਨ ਨਹੀਂ ਖਾਣਾ ਖਾਏਗਾ, 2 ਦਿਨ ਨਹੀਂ ਖਾਏਗਾ, ਜਦੋਂ ਉਹਨੂੰ ਭੁੱਖ ਲੱਗੇਗੀ ਆਪਣੇ ਆਪ ਖਾਏਗਾ। ਜੇ ਤਾਂ ਅਸੀਂ ਬੱਚੇ ਨੂੰ ਮੋਹ ਕਰਦੇ ਹਾਂ, ਮੋਹ ਕਰਨਾ ਹੁੰਦਾ ਕਿ ਬੱਚੇ ਦਾ ਨੁਕਸਾਨ ਹੋ ਜਾਵੇ, ਮੋਹ ਉਹ ਚੀਜ਼ ਆ ਵੀ ਬੱਚੇ ਦਾ ਨੁਕਸਾਨ ਹੋ ਜਾਵੇ ਪਰ ਉਹ ਇਸ ਵਕਤ ਉਹ ਰਿਲੈਕਸ ਹੋ ਜਾਵੇ, ਇਸ ਵਕਤ ਉਹਨੂੰ ਕੋਈ ਦਿੱਕਤ ਨਾ ਹੋਵੇ।
ਹੂੰ ਹੂੰ। ਹਾਂ ਬਿਲਕੁਲ, ਮੋਹ ਜਿਹੜਾ ਬਿਲਕੁਲ ਜੀ। ਰਿਲੈਕਸ ਹੋਵੇ ਬਿਲਕੁਲ ਘੜੀ। ਹੂੰ।
ਤੇ ਜਿਹੜਾ ਪਿਆਰ ਆ, ਮੋਹ ਤੇ ਪਿਆਰ ਦੇ ਵਿੱਚ ਫਰਕ ਆ।
ਫਰਕ ਹੈ।
ਪਿਆਰ ਉਹ ਆ ਕਿ ਬੱਚੇ ਦੇ ਫਿਊਚਰ ਬਾਰੇ ਚਿੰਤਤ ਰਹਿਣਾ ਕਿ ਵੀ ਜੇ ਇਹਨੂੰ ਅੱਜ ਇਹਨੂੰ ਦਿੱਕਤ ਆਊਗੀ ਤੇ ਕੱਲ ਇਹਦੇ ਲਈ ਬੜੀ ਵੱਡੀ ਮੁਸੀਬਤ ਆ ਇਹ।
ਹੂੰ। ਮਤਲਬ ਥੋੜ੍ਹਾ ਸਖਤ ਸਖਤ ਹੋਣਾ ਪੈਣਾ ਸਾਨੂੰ ਵੀ।
ਨਹੀਂ, ਉਹਦਾ ਇਹ ਹੈ ਕਿ ਤਰੀਕਾ, ਜੇ ਮੰਨ ਲਓ ਖਾਣੇ ਦੀ ਗੱਲ ਨੂੰ ਅਸੀਂ ਲੈ ਕੇ ਚੱਲ ਗਏ, ਬੱਚਾ ਕਿੰਨੀ ਕੁ ਦੇਰ ਭੁੱਖਾ ਰਹਿ ਸਕਦਾ? ਉਹ ਘੰਟੇ ਡੇਢ ਘੰਟੇ ਬਾਅਦ ਆਪੇ ਮੰਗ ਲੇਗਾ, ਦੋ ਚਾਰ ਵਾਰ ਕਰੂਗਾ।
ਹੂੰ। ਹੂੰ।
ਤੁਸੀਂ ਇਹਦੀ ਜਗ੍ਹਾ ਤੇ ਮੈਂ ਇੱਕ ਐਗਜ਼ਾਮਪਲ ਦੇਵਾਂ, ਬੱਚੇ ਕੋਲੇ ਤੁਸੀਂ ਉਹਨੂੰ ਨਸ਼ਾ ਰੱਖ ਦਿਓ ਜੀ, ਡਰੱਗਸ ਰੱਖ ਦਿਓ, ਤੁਹਾਡੇ ਬੱਚੇ ਨੂੰ ਡਰੱਗਸ ਦੀ ਆਦਤ ਪੈ ਗਈ, ਕੀ ਤੁਸੀਂ ਚਾਹੋਗੇ ਮੇਰਾ ਬੱਚਾ ਡਰੱਗਸ ਲੈ ਲਵੇ?
ਹੂੰ। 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 ਨਾ ਲਵੇ ਬਿਲਕੁਲ, ਮੈਂ ਕਦੇ ਵੀ ਨਹੀਂ ਚਾਹੂੰਗਾ।
ਨਹੀਂ ਲਵੇ, ਕਦੇ ਵੀ ਨਹੀਂ ਚਾਹਾਂਗੇ ਨਾ ਅਸੀਂ ਬੱਚਾ ਡਰੱਗਸ ਲਵੇ, ਹਨਾ।
ਹਾਂਜੀ। ਹੂੰ। ਬਿਲਕੁਲ।
ਤੇ ਜੇ ਅਸੀਂ ਮੋਬਾਇਲ ਨੂੰ ਇੱਕ ਨਸ਼ਾ ਸਮਝ ਲਈਏ ਕਿ ਇੱਕ ਨਸ਼ਾ ਇਹ, ਜੇ ਇਹਨੂੰ ਮੈਂ ਦੇਤਾ ਤੇ ਇਹਦੀ ਜ਼ਿੰਦਗੀ ਬਰਬਾਦ ਆ, ਤੇ ਜੇ ਨਹੀਂ ਖਾਏਗਾ ਤੇ ਬਚ ਸਕਦਾ ਵਾ।
ਹੂੰ। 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 ਜੀ।
ਉਹਨੂੰ ਨਸ਼ੇ ਦੇ ਰੂਪ 'ਚ ਸਮਝੋ ਕਿ 2 ਮਿੰਟ ਰੋਏਗਾ, ਕੋਈ ਗੱਲ ਨਹੀਂ, ਕੁਛ ਨਹੀਂ ਢਲਣ ਲੱਗਾ, ਜਿੱਦ ਕਰੇਗਾ, ਕੁਛ ਨਹੀਂ ਢਲਣ ਲੱਗਾ, ਉਹਨੂੰ ਪਤਾ ਲੱਗ ਜਾਏਗਾ ਕਿ ਮੈਨੂੰ ਮੋਬਾਇਲ ਖਾਣੇ ਤੋਂ ਨਹੀਂ ਮਿਲਣਾ।
ਹੂੰ।
ਔਰ ਦੂਸਰਾ, ਇੱਕ ਘਰ ਦੇ ਵਿੱਚ ਰੂਲ ਬਣ ਜਾਵੇ, ਸਾਡਾ ਰੂਲ ਬਣਿਆ ਹੋਇਆ ਘਰ ਦੇ ਵਿੱਚ ਕਿ ਜਦ ਅਸੀਂ ਖਾਣਾ ਖਾਂਦੇ ਹਾਂ, ਕੋਈ ਵੀ ਮੈਂਬਰ ਆ, ਖਾਣਾ ਖਾਂਦੇ ਆ ਤੇ ਮੋਬਾਇਲ ਬਿਲਕੁਲ ਸਾਈਡ 'ਤੇ ਹੋਣਗੇ, ਸਾਈਡ 'ਤੇ ਪਏ ਹੋਣਗੇ, ਵੱਡੇ ਵੀ ਨਹੀਂ ਛੋਟੇ ਵੀ ਨਹੀਂ।
ਹੂੰ। ਹੂੰ। ਸਾਈਡ 'ਤੇ ਪਏ ਹੋਣਗੇ ਬਿਲਕੁਲ। ਹੂੰ। ਹੂੰ।
ਇਹ ਅਸੀਂ ਰੂਲ ਬਣਾ ਲਈਏ ਘਰ ਦੇ ਵਿੱਚ। ਇਹ ਕਹੀਏ ਜੀ, ਇਹ ਨਾ ਕਹੀਏ ਕਿ ਅਸੀਂ ਤੈਨੂੰ ਫੋਨ ਨਹੀਂ ਦੇਖਣ ਦੇਣਾ, ਤੂੰ ਨਹੀਂ ਦੇਖਣਾ, ਕਹਿਣਾ ਜੀ ਰੂਲ ਆ ਸਾਡੀ ਫੈਮਿਲੀ ਦਾ, ਅਸੀਂ ਵੀ ਨਹੀਂ ਦੇਖਦੇ, ਅਸੀਂ ਖਾਣਾ ਖਾਂਦੇ ਨਹੀਂ ਦੇਖਦੇ ਤੇ ਤੁਸੀਂ ਵੀ ਨਹੀਂ ਦੇਖੋਗੇ।
ਕਿ ਅਸੀਂ ਵੀ ਨਹੀਂ ਦੇਖਦੇ। ਹੂੰ। ਨਹੀਂ ਦੇਖਦੇ ਬਿਲਕੁਲ।
ਤੇ ਮੈਂ ਤਾਂ ਸਿੱਧਾ ਜਿਹਾ ਬੱਚਿਆਂ ਨੂੰ ਕਹਿੰਦੀ ਹੁੰਦੀ ਆ, ਬੇਟੇ ਜਦੋਂ ਗੱਡੀ ਚਲਾਉਂਦੇ ਆ ਉਹ ਤਾਂ ਧਿਆਨ ਨਾਲ ਚਲਾਈਦੀ ਆ ਨਾ ਗੱਡੀ, ਤੇ ਜੇ ਧਿਆਨ ਇੱਧਰ ਉੱਧਰ ਹੋ ਗਿਆ ਤਾਂ ਕੀ ਹੁੰਦਾ ਹੁੰਦਾ ਜੀ?
ਹੂੰ। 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 ਐਕਸੀਡੈਂਟ ਹੋ ਸਕਦਾ।
ਐਕਸੀਡੈਂਟ। ਤੇ ਮੈਂ ਕਿਹਾ ਇੱਥੇ ਵੀ ਨਾ ਪਾਈਪ ਆ ਇੱਕ, ਖਾਣਾ ਖਾ ਰਹੇ ਆ, ਉਹ ਪਾਈਪ ਰਾਹੀਂ ਜਾ ਰਿਹਾ ਵਾ, ਤੇ ਜੇ ਧਿਆਨ ਇੱਧਰ ਉੱਧਰ ਹੋ ਗਿਆ ਤੇ ਉਹ ਖਾਣਾ ਨਾ ਸਾਹ ਵਾਲੀ ਪਾਈਪ ਚਲਾ ਜਾਏਗਾ, ਸਾਹ ਵਾਲੀ ਪਾਈਪ 'ਚ ਆ ਕੇ ਕੀ ਹੋਏਗਾ?
ਹੂੰ। ਹੂੰ। ਹੂੰ।
ਸਾਹ ਬੰਦ ਹੋ ਜਾਊ, ਐਕਸੀਡੈਂਟ, ਐਕਸੀਡੈਂਟ ਹੋ ਜਾਊ।
ਹੂੰ। ਬਿਲਕੁਲ।
ਜਦੋਂ ਬੱਚੇ ਨੂੰ ਇਹ ਚੀਜ਼ ਸਮਝਾਈ ਜਾਂਦੀ ਹੈ ਵੀ ਹਾਂ ਐਕਸੀਡੈਂਟ ਹੋ ਜਾਏਗਾ, ਨਹੀਂ ਗੱਡੀ ਦਾ ਐਕਸੀਡੈਂਟ ਪਤਾ ਨਾ ਹੁੰਦਾ ਹੁੰਦਾ, ਮਤਲਬ ਉਹਨੂੰ ਪੋਜ਼ੀਟਿਵ ਵੀ ਅਸੀਂ ਉੱਥੇ ਉਹਨੂੰ ਦੱਸ ਸਕਦੇ ਹਾਂ ਇਸ ਚੀਜ਼ਾਂ ਨੂੰ ਅਸੀਂ।
ਹੂੰ।
ਤੇ ਵੀ ਖਾਣਾ ਮਤਲਬ ਖਾਣੇ ਵਾਸਤੇ ਇਹ ਐਗਜ਼ਾਮਪਲ ਹੈ। Then ਜਦ ਬੱਚਾ ਫੋਨ ਦੇਖਦਾ ਆ, ਕਦੇ ਵੀ ਉਹਦੇ ਹੱਥ 'ਚ ਫੋਨ ਖਿੱਚੋ ਨਾ, ਖੋਵੋ ਨਾ,
ਹੂੰ। ਹੂੰ। ਹੂੰ।
ਉਹਨੂੰ ਵਿਲਿੰਗ ਕਰੋ,
ਠੀਕ ਹੈ।
ਉਹਨੂੰ ਰਾਜੀ ਕਰੋ ਕਿ ਉਹ ਆਪਣੇ ਆਪ ਫੋਨ ਤੁਹਾਡੇ ਹੱਥ 'ਚ ਰੱਖੇ।
ਦਵੇ। ਹੂੰ।
ਜਦੋਂ ਤੁਸੀਂ ਬੱਚੇ ਨੂੰ ਹੱਥ 'ਚ ਫੋਨ ਰੱਖਣ ਦੀ ਆਦਤ ਦੇਤੀ, ਬੱਚਾ ਉਹਦੇ ਨਾਲ ਚਿਪਕੇਗਾ ਨਹੀਂ।
ਹੂੰ।
ਜਦੋਂ ਤੁਸੀਂ ਕਹੋਗੇ ਥੋੜ੍ਹੀ ਦੇਰ ਅਲਰਟ ਕਰੋ ਬੇਟਾ ਟਾਈਮ ਹੋ ਗਿਆ, ਟਾਈਮ ਬਾਉਂਡਰੀ ਸੈੱਟ ਹੋਵੇ ਬੱਚੇ ਦੀ, ਸਕਰੀਨ ਟਾਈਮ ਛੋਟੇ ਬੱਚੇ ਦਾ ਵੱਧ ਤੋਂ ਵੱਧ 1 ਘੰਟਾ ਸਕਰੀਨ ਟਾਈਮ, ਵੱਡੇ ਬੱਚੇ ਦਾ 2 ਘੰਟੇ।
ਹੂੰ। ਹੂੰ।
ਉਹਨੂੰ ਦੱਸ ਦਿਓ ਜੀ ਤੇਰਾ ਜਿਹੜਾ ਸਕਰੀਨ ਟਾਈਮ ਆ ਨਾ ਸਾਇੰਟੀਫਿਕ ਤਰੀਕੇ ਦੇ ਨਾਲ 1 ਘੰਟਾ ਵਾ, 1 ਘੰਟੇ ਨਾਲ ਤੈਨੂੰ ਕੋਈ ਨੁਕਸਾਨ ਨਹੀਂ ਹੋਣਾ, 1 ਘੰਟਾ ਅਸੀਂ ਤੈਨੂੰ ਦੇ ਸਕਦੇ ਹਾਂ।
ਉਮਰ ਵੀ ਮੈਂ ਚਾਹੁੰਦਾ ਦੱਸ ਦਿਓ ਕਿੰਨੀ ਕਿੰਨੀ ਉਮਰ ਤੱਕ ਦੇ ਬੱਚੇ ਨੂੰ 1 ਘੰਟਾ ਕਿੰਨੇ?
ਉਮਰ ਜਿਹੜਾ ਕਿ ਜਿਹੜਾ 10 ਸਾਲ ਦੇ ਬੱਚੇ ਤੱਕ ਜਿਹੜਾ ਕਿ 1 ਘੰਟਾ, 10 ਸਾਲ, 10-11 ਸਾਲ ਦੇ ਬੱਚੇ ਤੱਕ 1 ਘੰਟਾ।
ਠੀਕ ਹੈ।
ਉਸ ਤੋਂ ਬਾਅਦ ਅਸੀਂ, ਹਾਂਜੀ, ਨਿਊ ਬੋਰਨ ਤਾਂ ਨਹੀਂ ਜੀ, ਅਸੀਂ ਮਤਲਬ ਛੋਟੇ ਬੱਚੇ ਨੂੰ 4.5 ਸਾਲ, 5 ਸਾਲ ਤੱਕ, ਜਦੋਂ ਤੱਕ ਸਾਨੂੰ ਲੱਗਦਾ ਵਾ ਅਸੀਂ ਉਹਨੂੰ ਦੂਰ ਰੱਖ ਸਕਦੇ ਹਾਂ, ਅਸੀਂ ਰੱਖੀਏ, ਠੀਕ ਆ।
ਨਿਊ ਬੋਰਨ ਤੋਂ ਲੈ ਕੇ 10 ਤੱਕ। ਮੈਂ ਸਮਝਦਾ 1-2 ਸਾਲ, ਹਾਂ। ਹੂੰ
ਉਹਦੀ ਜਗ੍ਹਾ 'ਤੇ ਅਸੀਂ TV ਦੇ ਸਕਦੇ ਹਾਂ ਬੱਚੇ ਨੂੰ, ਮੋਬਾਇਲ ਦੀ ਜਗ੍ਹਾ 'ਤੇ।
ਹੂੰ
ਜੇ ਸਾਨੂੰ ਲੱਗਦਾ ਨਾ ਵੀ ਘਰ ਦੇ ਵਿੱਚ ਬੱਚੇ ਨੂੰ ਕਾਰਟੂਨ ਦਿਖਾਣੇ ਆ, ਉਹਨੂੰ ਇਹ ਚੀਜ਼ਾਂ ਦਿਖਾਣੀਆਂ ਨੇ, ਤਾਂ ਉਹਦੀ ਜਗ੍ਹਾ 'ਤੇ ਅਸੀਂ ਸਕਰੀਨ ਲਗਾ ਦਈਏ LED, TV ਦੇ ਦਈਏ ਉਹਨੂੰ, ਉਹਨੂੰ ਮੋਬਾਇਲ ਨਾ ਦਿਓ ਦੇਖਣ ਵਾਸਤੇ ਕਦੇ ਵੀ ਉਹਨੂੰ।
ਹੂੰ ਹੂੰ
ਅਤੇ TV ਲਾ ਤਾ ਤਾਂ ਉਹਨੂੰ ਉਹ ਟਾਈਮ ਉਹ TV 'ਤੇ ਲਾ ਲਵੇ, ਅਤੇ TV ਦੀ ਸਕਰੀਨ ਵੀ ਉਹਦੇ ਲਈ ਵੱਧ ਤੋਂ ਵੱਧ 2 ਘੰਟੇ, 1.5 ਘੰਟਾ, ਇਸ ਤੋਂ ਵੱਧ ਨਾ ਹੋਵੇ।
ਹੂੰ
ਤਾਂ ਉਹਦੇ ਵਾਸਤੇ ਕਿ ਛੋਟੇ ਬੱਚੇ ਨੂੰ ਖਾਸ ਕਰਕੇ ਵੱਡੀ ਸਮੱਸਿਆ ਵਾ, ਛੋਟਾ ਬੱਚਾ ਬੜੀ ਜਲਦੀ ਉਹਦਾ ਡਿਵਰਟ ਹੋ ਜਾਂਦਾ ਧਿਆਨ। ਸਭ ਤੋਂ ਵਧੀਆ ਪੋਜੀਟਿਵ ਇਹ ਚੀਜ਼ ਹੁੰਦੀ ਕਿ ਛੋਟਾ ਬੱਚਾ ਡਿਵਰਟ ਜਲਦੀ ਹੁੰਦਾ ਵਾ।
ਹੂੰ
ਤੁਸੀਂ ਉਹ ਫੋਨ ਦੀ ਮੰਗ ਰਿਹਾ ਨਾ, ਡਿਮਾਂਡ ਕਰ ਰਿਹਾ, ਤਾਂ ਉਹਨੂੰ ਕਿਸੇ ਗੇਮ ਦੇ ਵਿੱਚ ਲਾ ਕੇ ਉਹਨੂੰ ਡਿਵਰਟ ਕਰ ਦਿਓ ਉਹਦਾ ਧਿਆਨ, ਹੋਰ ਕਿਸੇ ਪਾਸੇ ਆਰੇ ਲਾ ਦਿਓ ਉਸ ਟਾਈਮ ਉਹਨੂੰ।
ਹੂੰ ਆਰੇ ਲਾ ਦੋਗੇ ਹੋਰ ਪਾਸੇ। ਹੂੰ
ਜਦੋਂ ਉਹਨੂੰ ਅਸੀਂ ਹੋਰ ਕਿਸੇ ਪਾਸੇ ਆਰੇ ਲਾ ਤਾ ਤਾਂ ਉਹ ਭੁੱਲ ਜਾਏਗਾ।
ਹੂੰ
ਜੇ ਉਹਨੂੰ ਫੇਰ 2 ਘੰਟੇ ਬਾਅਦ ਯਾਦ ਆਉਂਦਾ, 1.5 ਘੰਟੇ ਬਾਅਦ ਯਾਦ ਆਉਂਦਾ, ਤਾਂ ਉਹਨੂੰ ਫੇਰ, ਕਿਉਂਕਿ ਉਸ ਛੋਟਾ ਬੱਚਾ ਤੁਹਾਡੀ ਟੈਨਸ਼ਨ ਜ਼ਿਆਦਾ ਮੰਗਦਾ ਵਾ। ਉਹਨੂੰ ਕੋਈ ਨਾਲ ਖੇਲਣ ਲਈ ਚਾਹੀਦਾ, ਉਹਦੇ ਨਾਲ ਗੱਲਾਂ ਕਰਨ ਲਈ ਚਾਹੀਦਾ, ਉਹਦੇ ਲਈ ਟਾਈਮ ਸਪੈਂਡ ਕਰਨ ਲਈ ਚਾਹੀਦਾ।
ਹੂੰ
ਅਤੇ ਜੇ ਤੁਸੀਂ ਇਹ ਟਾਈਮ ਸਪੈਂਡ ਨਹੀਂ ਦੇ ਪਾ ਰਹੇ ਤਾਂ ਉਹਦਾ ਰੀਜ਼ਨ ਇਹੀ ਆ ਕਿ ਤੁਸੀਂ ਬੱਚੇ ਨੂੰ ਮੋਬਾਇਲ ਦੇ ਕੇ ਬਿਠਾ ਦਿਓ, ਆਪਣੇ ਕੰਮ ਕਰਦੇ ਰਹੋ, ਅਤੇ ਉਹਦੇ ਨਾਲ ਫਿਰ ਨੁਕਸਾਨ ਕਿਹਦਾ ਹੋਣਾ ਜੀ?
ਹੂੰ ਕਰਦੇ ਰਹੋ, ਬਿਲਕੁਲ। ਹੂੰ
ਬੱਚੇ ਦਾ ਹੀ ਹੋਣਾ ਹੈ। ਸੋ ਇਸ ਲਈ ਜ਼ਰੂਰੀ ਆ, ਜੇ ਤੁਸੀਂ ਆਪ ਨਹੀਂ ਟਾਈਮ ਦੇ ਰਹੇ ਤਾਂ ਘਰ ਦੇ ਵਿੱਚ ਇਨਵਾਇਰਨਮੈਂਟ ਇਸ ਤਰ੍ਹਾਂ ਦਾ ਸਿਰਜੋ ਛੋਟੇ ਬੱਚੇ ਵਾਸਤੇ, ਕੋਈ ਚਿੜੀਆਂ ਆ ਜਾਣ ਘਰ ਦੇ ਵਿੱਚ, ਚਿੜੀਆਂ ਰੱਖ ਲਓ।
ਹੂੰ
ਅੱਜ ਕੱਲ੍ਹ ਡੋਗੀ ਵੀ ਰੱਖਦੇ ਹਾਂ ਅਸੀਂ, ਕਈ ਪਰਿਵਾਰਾਂ ਦੇ ਵਿੱਚ ਡੋਗੀ ਰੱਖੇ ਜਾਂਦੇ ਨੇ, ਤਾਂ ਉਹ ਰੱਖੇ ਜਾ ਸਕਦੇ ਨੇ।
ਹੂੰ
ਫਿਰ ਬੱਚੇ ਨੂੰ ਖਿਡੌਣੇ ਜਿਹੜੇ ਉਹਨੂੰ ਉਹਦੀ ਉਮਰ ਦੇ ਹਿਸਾਬ ਨਾਲ ਉੱਦਾਂ ਦੇ ਦਿੱਤੇ ਜਾਣ, ਉਹਨੂੰ ਉਹਦਾ ਸਮਾਂ ਉੱਧਰ ਵੱਧ ਲਵਾਇਆ ਜਾਵੇ, ਅਤੇ ਵੱਧ ਤੋਂ ਵੱਧ ਇਹ ਹੈ ਕਿ ਉਹਨੂੰ ਕੁਆਲਿਟੀ ਟਾਈਮ ਦਿੱਤਾ ਜਾਵੇ।
ਹੂੰ
ਮਾਂ ਬਾਪ ਆਪਣਾ ਟਾਈਮ ਦੇਵੇ, ਕੁਆਲਿਟੀ ਫਿਕਸ ਹੋਵੇ, ਮੰਮੀ ਪਾਪਾ ਦੋਨੋਂ ਕੰਮ ਕਰਦੇ ਨੇ ਤਾਂ ਇੱਕ ਟਾਈਮ ਦੇ ਵਿੱਚ ਮੰਮੀ ਕੰਮ ਕਰੇਗੀ ਅਤੇ ਪਾਪਾ ਬੱਚੇ ਵੱਲ ਹੋਏਗਾ।
ਹੂੰ
ਵੈਸੇ ਤਾਂ ਪਰਿਵਾਰਾਂ ਦੇ ਵਿੱਚ ਇਹ ਨੋਰਮਲੀ ਹੁੰਦਾ, ਜ਼ਿਆਦਾਤਰ ਸਿੰਗਲ ਫੈਮਿਲੀ ਨੂੰ ਸਮੱਸਿਆ ਆਉਂਦੀ ਆ। ਜਿੱਥੇ ਪਰਿਵਾਰ ਜੁਆਇੰਟ ਹੁੰਦੇ ਨੇ ਉੱਥੇ ਦਿੱਕਤ ਬਹੁਤੀ ਨਹੀਂ ਆਉਂਦੀ, ਪਰ ਅੱਜ ਕੱਲ੍ਹ ਜਿਹੜੇ ਪਰਿਵਾਰ ਜੁਆਇੰਟ ਨੇ ਉਹਦੇ ਵਿੱਚ ਵੀ ਜਿਹੜੇ ਦਾਦਾ ਦਾਦੀ ਆ ਉਹ ਨਹੀਂ ਓਨਾ ਸਮਾਂ ਦਿੰਦੇ ਉਹਨਾਂ ਬੱਚਿਆਂ ਨੂੰ, ਓਨਾ ਸਮਾਂ ਨਹੀਂ ਦੇ ਰਹੇ।
ਹੂੰ ਇਹ ਆਉਣ ਡੈ ਪਈ ਆ। ਹੂੰ ਮੈਂ ਤੇ ਜਦੋਂ ਇੱਦਾਂ ਬੱਚਿਆਂ ਨੂੰ ਫੋਨ ਯੂਜ਼ ਕਰਦੇ ਦੇਖਦਾ ਨਾ, ਤਾਂ ਮੈਂ ਅਕਸਰ ਇੱਕ ਗੱਲ ਸੋਚਦਾ ਨਾ, ਐਜ਼ ਏ ਮਾਂ ਪਿਓ ਦੇ ਪਰਪਸ ਤੋਂ ਜੇ ਮੈਂ ਸੋਚਾਂ, ਤੁਹਾਡਾ ਬਚਪਨ ਕੀ ਸੀ ਸਾਨੂੰ ਨਹੀਂ ਯਾਦ ਹੁੰਦਾ, ਠੀਕ ਆ।
ਬਿਲਕੁਲ ਜੀ,
ਤੁਸੀਂ ਆਪਣਾ ਬਚਪਨ ਆਪਣੇ ਬੱਚਿਆਂ ਦੇ ਨਾਲ ਜੀ ਸਕਦੇ ਹੋ, ਠੀਕ ਆ। ਤੁਹਾਡੇ ਬੱਚੇ ਦਾ ਬਚਪਨ ਤੁਹਾਡੇ ਲਈ ਬਹੁਤ ਕੀਮਤੀ ਆ, ਪਰ ਤੁਸੀਂ ਉਹਦੇ ਫੋਨ ਦੇ ਕੇ ਗਵਾ ਦਿੱਤਾ ਇੱਕ।
ਬਿਲਕੁਲ ਜੀ, ਬਿਲਕੁਲ ਜੀ। ਅੱਜ ਕੱਲ੍ਹ
ਕਿਉਂਕਿ ਮੈਨੂੰ ਪਤਾ ਜਦੋਂ ਬੱਚਾ ਵੱਡਾ ਹੋ ਜਾਊਗਾ ਨਾ, ਉਦੋਂ ਉਹ ਤੁਹਾਡੇ ਕੋਲ ਓਨਾ ਨਹੀਂ ਬੈਠੂਗਾ, ਉਦੋਂ ਉਹ ਤੁਹਾਨੂੰ ਓਨਾ ਟਾਈਮ ਨਹੀਂ ਦੇਊਗਾ ਜਿੰਨਾ ਤੁਹਾਨੂੰ ਟਾਈਮ ਚਾਹੀਦਾ ਵਾ। ਪਰ ਅੱਜ ਤੁਸੀਂ ਆਪਣੇ ਬੱਚੇ ਕੋਲ ਬੈਠ ਸਕਦੇ ਜੇ, ਉਹਦੇ ਨਾਲ ਗੱਲਾਂ ਕਰ ਸਕਦੇ ਜੇ, ਉਹਦੇ ਨਾਲ ਖੇਡ ਸਕਦੇ ਜੇ। ਅੱਜ ਬੱਚੇ ਨੂੰ ਤੁਸੀਂ ਟਾਈਮ ਦੇ ਸਕਦੇ ਜੇ। ਕੱਲ੍ਹ ਨੂੰ ਤੁਸੀਂ ਬੱਚੇ ਕੋਲ ਟਾਈਮ ਮੰਗਣਾ ਆ, ਬੱਚੇ ਨੇ ਕਹਿਣਾ ਨਹੀਂ, ਮੈਂ ਕਿਸੇ ਇੱਧਰ ਚੱਲਣਾ, ਮੈਂ ਉੱਧਰ ਚੱਲਣਾ।
ਦੇਖੋ ਜੀ, ਕਨੈਕਟੀਵਿਟੀ ਦੀ ਗੱਲ ਅਸੀਂ ਕੀਤੀ ਸੀ ਨਾ, ਕਨੈਕਟੀਵਿਟੀ ਜਦੋਂ ਦੀ ਕਨੈਕਟੀਵਿਟੀ ਫੋਨ ਨਾਲ ਹੋ ਗਈ ਤੇ ਮਾਪਿਆਂ ਨਾਲ ਤਾਂ ਹੋਈ ਨਹੀਂ ਆ।
ਨਹੀਂ। ਹੂੰ ਹੂੰ ਤੁਸੀਂ ਆਪਣੇ ਬੱਚੇ ਦਾ ਬਚਪਨ ਗਵਾ ਰਹੇ ਹੋ।
ਗਵਾ ਰਹੇ ਜੀ, ਬਿਲਕੁਲ ਜੀ, ਬਿਲਕੁਲ।
ਸਿੱਧੀ ਹੈ ਨਾ।
ਇਹ ਜ਼ਰੂਰੀ ਹੈ ਜੀ ਅੱਜ ਦੇ ਸਮੇਂ ਦੇ ਵਿੱਚ। ਮਤਲਬ ਇਹ ਜਿਹੜੇ ਟ੍ਰਿਕਸ ਮੈਂ ਛੋਟੇ ਛੋਟੇ ਤੁਹਾਨੂੰ ਦੱਸੇ ਨੇ ਨਾ, ਇਸੇ ਤਰ੍ਹਾਂ ਦੇ ਟ੍ਰਿਕਸ ਅਸੀਂ ਹੋਰ ਵੀ ਜਿਹੜੇ ਹੈਗੇ ਆ ਕਿ ਉਹ ਵੀ ਸੰਗਤ ਦੇ ਨਾਲ ਸਮੇਂ ਤੇ ਸਮੇਂ ਸਾਂਝੇ ਕਰਾਂਗੇ।
ਜੀ। ਜੇ ਨੁਕਸਾਨ ਦੀ ਗੱਲ ਕਰ ਲਈ ਆਪਾਂ ਕਿ ਕੀ ਨੁਕਸਾਨ ਬੱਚੇ ਨੂੰ ਇਹਦੇ?
ਦੇਖੋ ਜੀ, ਇਹਦੇ ਨਾਲ ਸਭ ਤੋਂ ਵੱਡੀ ਗੱਲ ਆ ਕਿ ਉਹਦੀ ਜਿਹੜੀ ਬ੍ਰੇਨ ਦੀ ਜਿਹੜੀ ਡਿਵੈਲਪਮੈਂਟ ਆ ਨਾ, ਲਰਨਿੰਗ ਆ, ਸਭ ਤੋਂ ਵੱਧ ਉਹਦੇ 'ਤੇ ਅਸਰ ਹੁੰਦਾ ਵਾ।
ਹੂੰ।
ਜਿਹੜਾ ਅਸੀਂ ਕਹਿੰਦੇ ਨਾ ਬੱਚੇ ਦੀ ਅੱਖਾਂ 'ਤੇ ਅਸਰ ਹੁੰਦਾ, ਉਹ ਬਹੁਤ ਦੇਰ ਬਾਅਦ ਹੋਣਾ ਵਾ, ਉਹ ਛੇਤੀ ਨਹੀਂ ਹੁੰਦਾ, ਉਹ ਇੱਕਦਮ ਅਸਰ ਨਹੀਂ ਹੁੰਦਾ।
ਜੀ। ਹੂੰ।
ਜਿਹੜਾ ਰੀਸੈਂਟਲੀ ਉਹਦੇ ਅਸਰ ਪੈਂਦਾ, ਉਹਦੀ ਬ੍ਰੇਨ ਦੀ ਡਿਵੈਲਪਮੈਂਟ 'ਤੇ ਅਸਰ ਪੈਂਦਾ ਵਾ, ਸਿੱਖਣ ਦੀ, ਲਰਨਿੰਗ ਦੀ ਸ਼ਮਤਾ 'ਤੇ, then ਉਸ ਕਿਸੇ ਚੀਜ਼ ਨੂੰ ਮੈਮਰੀ ਰੀਕਲੈਕਸ਼ਨ, ਉਹਨੂੰ ਯਾਦ ਰੱਖਣ ਦੀ।
ਹੂੰ।
ਜਿੰਨਾ ਬੱਚਾ ਵੱਧ ਫੋਨ ਦੇਖੇਗਾ, ਉਹਦੀ ਉਨੀਆਂ ਜ਼ਿਆਦਾ ਚੀਜ਼ਾਂ ਭੁੱਲਣਗੀਆਂ।
ਅੱਛਾ।
ਉਹਨੂੰ ਯਾਦ ਚੀਜ਼ਾਂ ਨੂੰ ਕਰਾਉਣਾ, ਉਹਦੀ ਮੈਮਰੀ ਲੋਸ ਹੁੰਦੀ ਆ ਫੋਨ ਦੇਖਣ ਨਾਲ,
ਆਸਾਨ ਲਫ਼ਜ਼ਾਂ 'ਚ ਉਹਦੀ ਯਾਦਦਾਸ਼ਤ ਕਮਜ਼ੋਰ ਹੋਊਗੀ।
ਯਾਦਦਾਸ਼ਤ ਕਮਜ਼ੋਰ ਹੋ ਜੂਗੀ ਉਹਦੇ ਬੱਚੇ ਦੀ। ਸਭ ਤੋਂ ਵੱਡਾ ਅਸੀਂ ਅੱਖਾਂ ਨਾਲ ਹੀ ਜੋੜ ਦਿੰਦੇ ਨਾ ਬੱਚੇ ਨੂੰ ਕਿ ਬਈ ਤੇਰੀਆਂ ਅੱਖਾਂ 'ਤੇ ਐਨਕ ਲੱਗ ਜਾਏਗੀ, ਨਿਗਾਹ ਘੱਟ ਜਾਏਗੀ।
ਹੂੰ।
ਉਸ ਤੋਂ 100 ਗੁਣਾ ਵੱਧ ਉਹਦੀ ਮੈਮਰੀ ਲੋਸ ਦਾ ਜਿਹੜਾ ਉਹਨੂੰ ਨੁਕਸਾਨ ਹੋਏਗਾ ਬੱਚੇ ਨੂੰ।
ਹੂੰ।
ਸੋ ਇਹ ਜ਼ਿਆਦਾ ਵੱਡਾ ਡੇਂਜਰਸ ਨੁਕਸਾਨ ਆ, ਜਿਹੜਾ ਕਿ ਸਾਡੇ ਆਮ ਲੋਕਾਂ ਨੂੰ ਪਤਾ ਹੀ ਨਹੀਂਗਾ ਇਹ ਚੀਜ਼ ਦਾ।
ਹੂੰ। ਹੂੰ।
ਉਹਨਾਂ ਨੂੰ ਇਹ ਪਤਾ ਵੀ ਇਹਦੇ ਨਾਲ ਨਿਗਾਹ 'ਤੇ ਅਸਰ ਹੁੰਦਾ, ਪਰ ਇਹ ਕਦੇ ਵੀ ਉਹਨਾਂ ਨੇ ਐਨਾਲਿਸਿਸ ਨਹੀਂ ਕੀਤਾ। ਜਿਹੜੀਆਂ ਰਿਸਰਚਸ ਹੈਗੀਆਂ ਨੇ ਉਹ ਇਹ ਸਭ ਤੋਂ ਵੱਧ ਜਿਹੜਾ ਲੋਸ ਹੁੰਦਾ, ਮੈਮਰੀ ਲੋਸ ਹੁੰਦਾ। ਇਹ ਇਕੱਲੇ ਬੱਚੇ ਨੂੰ ਨਹੀਂ ਹੁੰਦਾ ਜੀ, ਇਹ ਸਾਨੂੰ ਵੀ ਹੁੰਦਾ, ਵੱਡਿਆਂ ਨੂੰ ਵੀ ਹੁੰਦਾ। ਜੇ ਅਸੀਂ ਵੱਡੇ ਵੀ ਜ਼ਿਆਦਾ ਫੋਨ ਦੇਖਦੇ ਹਾਂ ਨਾ, ਤੇ ਖਾਸ ਕਰਕੇ ਫੋਨ ਦੇ ਵਿੱਚ ਦੇਖਣਾ ਕੀ ਆ, ਜ਼ਿਆਦਾਤਰ ਲੋਕ ਦੇਖਦੇ ਕੀ ਨਹੀਂ, ਰੀਲਸ, ਇੰਸਟਾਗ੍ਰਾਮ ਦੀਆਂ ਰੀਲਸ, ਸ਼ਾਰਟ ਵੀਡੀਓਜ਼।
ਹੂੰ। ਹੂੰ। ਹੂੰ।
ਜੇ ਤੁਹਾਡਾ ਬੱਚਾ ਸ਼ਾਰਟ ਵੀਡੀਓਜ਼ ਦੇਖ ਰਿਹਾ ਵਾ, ਰੀਲਸ ਦੇਖ ਰਿਹਾ ਵਾ, ਫਿਰ ਤਾਂ ਬਸ ਖਤਮ ਆ ਉਹਦੀ ਮੈਮਰੀ, ਉਹਨੂੰ ਭੁੱਲਣੀ ਸ਼ੁਰੂ ਹੋ ਜਾਣਾ ਸਭ ਕੁਛ।
ਹੂੰ। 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 ਅੱਛਾ ਜੀ।
ਸੋ ਬਹੁਤ ਜ਼ਰੂਰੀ ਆ, ਜੇ ਬੱਚੇ ਨੂੰ ਦਿਖਾਉਣਾ ਆ ਤਾਂ ਸਟੋਰੀ ਦਿਖਾਓ, ਕਹਾਣੀ ਦਿਖਾਓ।
ਹੂੰ।
ਜਦ ਵੀ ਤੁਸੀਂ ਉਹਨੂੰ ਟਾਈਮ ਦਿੱਤਾ, ਉਹਦਾ ਸਕਰੀਨ ਟਾਈਮ ਫਿਕਸ ਕਰ ਦਿਓ ਜੀ, ਤੇਰਾ 1 ਘੰਟਾ ਟਾਈਮ ਆਹ, ਤੇ ਟਾਈਮ ਟੇਬਲ ਦੇ ਵਿੱਚ ਉਹਦਾ ਫਿਕਸ ਕਰ ਦਿਓ ਕਿ ਆਹ ਘੰਟਾ ਤੇਰਾ ਸਕਰੀਨ ਟਾਈਮ ਆ, ਤੇ ਖੁਸ਼ ਹੋ ਕੇ ਉਹਨੂੰ ਲੱਗੇਗਾ। ਜਦੋਂ ਤੁਸੀਂ ਉਹਨੂੰ ਟਾਈਮ ਦਿਓਗੇ ਨਾ ਬਣਾ ਕੇ, ਤਾਂ ਬੱਚਾ ਖੁਸ਼ ਹੋ ਕੇ ਲਏਗਾ ਕਿ ਹਾਂ ਮੇਰਾ 1 ਘੰਟਾ ਖੇਡਣ ਦਾ ਟਾਈਮ ਆ, 1 ਘੰਟਾ 2 ਘੰਟੇ ਮੇਰਾ ਆਊਟਡੋਰ ਆ, 1 ਘੰਟਾ ਮੇਰਾ ਇਨਡੋਰ ਦੇ ਵਿੱਚ ਮੈਂ ਗੇਮ ਖੇਲਣੀ ਆ।
ਹੂੰ। ਹੂੰ।
ਤਾਂ ਉਸ ਤਰੀਕੇ ਦੇ ਨਾਲ ਅਸੀਂ ਛੋਟੇ ਬੱਚੇ ਵਿਹਲੇ ਜ਼ਿਆਦਾ ਹੁੰਦੇ, ਕਿਉਂਕਿ ਉਹਨਾਂ ਕੋਲ ਕੋਈ ਕੰਮ ਹੁੰਦਾ, ਕੋਈ ਪੜ੍ਹਾਈ ਜ਼ਿਆਦਾ ਹੁੰਦੀ, ਕੋਈ ਸਕੂਲ ਦਾ ਬਹੁਤਾ ਵੱਡਾ ਸਿਲੇਬਸ ਨਹੀਂ ਹੁੰਦਾ, ਉਹ ਫਰੀ ਜ਼ਿਆਦਾ ਹੁੰਦੇ ਨੇ, ਤੇ ਉਹਨਾਂ ਨੂੰ ਬਿਜ਼ੀ ਰੱਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ। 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 ਜੀ। ਬਿਲਕੁਲ ਜੀ। ਜੀ।
ਤੇ ਜਿਹੜੀ ਮੈਮਰੀ ਲੋਸ ਹੁੰਦੀ ਉਹ ਛੋਟੀ ਉਮਰ ਦੇ ਵਿੱਚ ਜ਼ਿਆਦਾ ਹੁੰਦੀ ਆ, ਛੋਟੇ ਛੋਟੇ ਬੱਚਿਆਂ ਦੀ ਜ਼ਿਆਦਾ ਹੁੰਦੀ ਆ, ਕਿਉਂਕਿ ਉਸ ਵਕਤ ਬੱਚੇ ਦੀ ਬ੍ਰੇਨ ਦੀ ਜਿਹੜੀ ਡਿਵੈਲਪਮੈਂਟ ਆ ਉਸ ਪੱਧਰ ਦੀ ਹੋ ਰਹੀ ਹੁੰਦੀ ਆ ਤੇ ਉਹ ਟਾਈਮ ਹੀ ਉਹਨਾਂ ਦੇ, ਮਤਲਬ ਜਿਹੜੀ ਚੀਜ਼ ਤੁਸੀਂ ਕਹਿੰਦੇ ਨਾ ਬਚਪਨ 'ਚ ਯਾਦ ਕੀਤੀ ਆ ਤੇ ਉਮਰ ਭਰ ਭੁੱਲਦੀ ਨਹੀਂ ਆ, ਉਹ ਟਾਈਮ ਉਹਨਾਂ ਦੀ ਯਾਦ ਕਰਨ ਦੀ ਉਮਰ ਵੀ ਆ।
ਹੂੰ। ਬਿਲਕੁਲ ਜੀ, ਭੁਲੱਕੜ ਬਣਦੇ ਨੇ। ਹੂੰ। ਹੂੰ।
ਹਰ ਇੱਕ ਚੀਜ਼ ਨੂੰ ਮਤਲਬ ਆਪਣੀ ਮੈਮਰੀ ਦੇ ਵਿੱਚ ਸਟੋਰ ਕਰਨ ਦਾ ਉਹ ਵੀ ਸਮਾਂ ਉਹ ਹੀ ਉਹਨਾਂ ਦਾ, ਤੇ ਜੇ ਉਹਨਾਂ ਦੇ ਸਟੋਰ ਕਰਨ ਦਾ ਸਮਾਂ ਹੀ ਇਸ ਤਰ੍ਹਾਂ ਦਾ ਹੋ ਗਿਆ।
ਹੂੰ।
ਤੇ ਦੂਸਰੇ ਦੇ ਨਾਲ ਹੀ ਮੈਂ ਐਡ ਇੱਕ ਹੋਰ ਕਰ ਦੇਵਾਂ ਕਿ ਜਿੱਥੇ ਅਸੀਂ YouTube ਕਰਦੇ ਹਾਂ, ਬੱਚੇ ਨੂੰ ਦੇਖਦਾ ਵਾ, ਤਾਂ ਉੱਥੇ YouTube
ਹੂੰ।
Kids download ਕਰਕੇ ਰੱਖਿਆ ਹੋਵੇ, ਦੂਸਰਾ YouTube ਉਸ ਫੋਨ ਦੇ ਵਿੱਚ ਨਾ ਹੋਵੇ।